ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੁੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ੇਰੇ ਭਾਜੀ ਹੁਣਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਗਾਵਾਂ ਦਿਖਾਉਣੀਆਂ ਤੇ ਤਿੰਨੇ ਸੂਈਆਂ ਸਵਾਈਆਂ ਵਾ। ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਾਰੰਟੀ ਤੇ ਪਸ਼ੂ ਲੈ ਜਾਓ। ਬੇਨਤੀ ਇਹੀ ਹੁੰਦੀ ਆ ਵੀ ਜਿਹੜੇ ਵੀਰ ਨੇ ਪੈਸੇ ਖਰਚਣੇ ਆ ਤੇ ਜ਼ਿੰਮੇਵਾਰੀ ਉਹਨਾਂ ਦੀ ਆਪਣੀ ਇੱਥੋਂ ਤਸੱਲੀ ਕਰਕੇ ਖੜਨ ਦੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾ ਵੀਰ ਜੀ ਆਪਣਾ ਸ਼ਮਸ਼ੇਰ ਸਿੰਘ, ਪਿੰਡ ਬੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ।
7508511814 ਜੀ।
ਠੀਕ ਆ।
ਹਾਂਜੀ।
ਅੱਜ ਹੈਗੀਆਂ 3 ਗਾਵਾਂ ਹਨਾ?
ਤਿੰਨ ਵਹਿੜਾਂ ਹਰੇ ਭਾਜੀ, ਗਰਮੀ ਦੀ ਪਰਵਾਹ ਨਹੀਂ ਵੱਛੀਆਂ ਨੂੰ ਤੇ ਗਰਮੀ ਵਾਲੀਆਂ ਵਹਿੜਾਂ ਲਿਆਂਦੀਆਂ ਜੋ।
ਤੇ ਆਹ ਚੀਜ਼ ਤੇ ਅਲੱਗ ਹੀ ਲੱਭ ਲਿਆਂਦੀ ਜੇ।
ਇਹ ਤੇ ਭਾਜੀ ਡਿਮਾਂਡ ਬੜੀ, ਬਾਕੀ ਵੱਛੀਆਂ ਮਿਲ ਜਾਂਦੀਆਂ ਪਰ ਇੰਨੀ ਠੰਡੀ ਨਹੀਂ ਜੇ ਮਿਲਦੀ, ਗੇਰ ਵੱਛੀ ਜੋ।
ਗੇਰ ਦੇ ਵਿੱਚ ਆ ਦੇਖ ਸਕਦੇ ਬਿਲਕੁਲ ਠੰਡੀ ਸੀਲ ਆ।
ਹਾਂਜੀ ਬਿਲਕੁਲ ਭਾਜੀ, ਠੰਡੀ ਸੀਲ ਵੱਛੀ, 7-8 ਦਿਨ ਹਰੇ ਭਾਜੀ ਸੂਈ ਨੂੰ, ਵੱਛੀ ਇਹਦੇ ਮਗਰ ਜੋ ਗੇਰ ਦੀ।
ਅੱਛਾ, ਮਗਰ ਵੀ ਵੱਛੀ ਆ।
ਆਹ ਵੇਖ ਸਕਦੇ ਜੋ, ਮਗਰੀ ਭਾਜੀ ਵੱਛੀ ਇਹਦੇ।
ਠੀਕ ਹੈ ਜੀ।
ਹਾਂਜੀ, ਇਹ ਥੱਲੇ ਭਾਜੀ 10 ਕਿਲੋ ਹੁਣ ਦੁੱਧ ਲਾ ਲੇ, ਬੌਲਾ ਲਾ ਲੇ, ਤਿਆਰ ਹੋਊਗਾ।
10 ਲੀਟਰ ਹੈਗਾ ਇਹ ਪੱਕਾ ਤਿਆਰ।
10 ਕਿਲੋ ਭਾਜੀ ਆਪਣੀ ਤਸੱਲੀ ਕਰੇ। ਬਾਕੀ ਹਰੇ ਭਾਜੀ ਤੁਹਾਨੂੰ ਪਤਾ ਮਹੀਆਂ ਵਰਗਾ ਦਾ ਦੁੱਧ ਹੁੰਦਾ ਜੋ, ਡਿਮਾਂਡ ਬੜੀ ਵੱਛੀ ਦੀ।
ਬਾਕੀ ਸੂਈ ਸਵਾਈ ਆ। ਠੀਕ ਹੈ ਜੀ। ਇਹ ਆ ਵੀ ਘਰ ਵਰਤਣ ਲਈ ਦੁੱਧ ਜਿਹੜਾ ਇਹਨਾਂ ਦਾ ਬੜਾ ਚੰਗਾ ਹੁੰਦਾ ਵਾ।
ਨਾ ਨਾ ਭਾਜੀ, ਬਿਲਕੁਲ ਠੰਡੀ ਸੀਲ ਵੱਛੀ ਆ, ਭਾਵੇਂ ਇੱਥੇ ਬਹਿ ਜਾਓ ਇਹਦੇ ਥੱਲੇ, ਇੰਨੀ ਠੰਡੀ ਆ।
ਤੇ ਬਾਕੀ ਮੇਨ ਮੁੱਦਾ ਇਹ ਆ ਵੀ ਹੈ ਠੰਡੀ ਸੀਲ। ਮੱਝਾਂ ਦੇ ਮੁਕਾਬਲੇ ਇਹਨਾਂ ਗਾਵਾਂ ਦਾ ਦੁੱਧ ਹੁੰਦਾ ਹੈ।
ਹਾਂਜੀ, ਬਾਕੀ ਵੀ ਚਵਾਬ ਖਾ ਦਿੰਦੇ ਇਹਦਾ, ਚੋਣੀ ਆ ਰੂੰ ਵਰਗੀ ਪੋਲੀ ਆ।
ਚਵਾ ਜਿਹੜਾ ਕਹਿੰਦੇ ਵੀ ਦਿਖਾਈ ਦੀ ਹੈ। ਬਾਕੀ ਮੇਨ ਵਾਧਾ ਇਹ ਆ ਵੀ ਚਲੋ ਮਗਰ ਵੀ ਵੱਛੀ ਆ।
ਮਗਰ ਵੀ ਹਰੇ ਭਾਜੀ ਵੱਛੀ ਆ, ਵੱਛੀ ਦਾ ਚੋਣ ਹਰੇ ਭਾਜੀ ਐ ਪਰਨਾਲਾ ਜੋ ਵੈੜ।
ਠੀਕ ਹੈ ਜੀ।
ਹਾਂਜੀ
ਬਾਕੀ ਮੇਨ ਵਾਧਾ ਇਹ ਵੀ ਹੈ ਠੰਡੀ ਆ।
ਹੈ ਭਾਜੀ, ਬਿਨਾਂ ਰੱਸੀ ਤੋਂ ਵੈੜ ਦੇ। ਆਹ ਵੇਖ ਸਕਦੇ ਜੇ, ਜਿੱਧਰੋਂ ਮਰਜ਼ੀ ਬੰਦਾ ਚੋਂਦਾ ਰਹੇ ਵੈੜ।
ਠੀਕ ਹੈ ਜੀ।
ਹਾਂਜੀ, ਇਹਦੇ ਹਰੀ ਭਾਜੀ ਉਹ ਦਿੰਦੇ ਨਹੀਂ, ਇਹਨਾਂ ਮਜਬੂਰੀ ਕਰਕੇ ਵੈੜ ਦਿੱਤੀ ਆ।
ਠੀਕ ਆ।
ਤੁਹਾਨੂੰ ਪਤਾ ਵੱਛੀ ਦੀ, ਇਹੋ ਜਿਹੀ ਵੱਛੀ ਕੋਈ ਵੇਚਦਾ ਨਹੀਂ ਹੈ, ਇੰਨੀ ਠੰਡੀ ਸੀਲ।
ਹਾਂਜੀ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਫਿਰ
ਮੁੱਲ ਭਾਜੀ ਇਹਦਾ ਛੋਟਾ ਜਿਹਾ ਕਰ ਦਈਏ, ਮੁੱਲ 32,000 ਕਰਦੇ ਜੋ, 30,000 ਦੀ ਦੇ ਦਈਏ।
ਕਿੰਨਾ? ਅੱਛਾ, ਕਿ ਕਰ ਦੋਗੇ ਹਜ਼ਾਰ ਖੰਡ ਛੋਟ ਹੋਰ?
ਹਾਂਜੀ ਭਾਜੀ, 2000 ਕਰਾ, ਪੂਰੇ 28,000 ਦੀ ਵੱਛੀ ਦਵਾਂਗੇ ਭਾਜੀ, ਮਿਲਣੀ ਨਹੀਂ।
ਅੱਛਾ,
ਬਾਕੀ ਗੇਅਰ ਪਿਓਰ ਵੱਛੀ ਇਹਦੇ ਮਗਰ ਜੋ। ਦੁੱਧ ਭਾਜੀ ਇਹਨੇ 12 ਕਿਲੋ ਚਵਾ ਦੇਣਾ ਜੇ, ਵੰਡ ਵੁੰਡ ਖਾ ਕੇ ਮੈਲਾ ਮੂਲਾ ਮਾਰ ਕੇ।
ਠੀਕ ਹੈ ਜੀ।
ਇਹ ਨਹੀਂ ਭਾਜੀ, ਜਦੋਂ ਮਰਜ਼ੀ ਇਹ ਥੱਲੇ ਬਹੋ, ਫਰਿੱਜ ਹੀ ਆ ਤੇ ਆਹ ਵੇਖ, ਜਿੱਧਰੋਂ ਮਰਜ਼ੀ ਭਾਜੀ ਬਹੋ।
ਠੀਕ ਹੈ ਜੀ। ਠੀਕ ਹੈ।
ਹਾਂਜੀ।
ਤੇ ਆ ਜਿਹੜੀ ਗਾਂ ਜੀ?
ਇਹ ਯਾਰ ਭਾਜੀ ਬੱਚੇ ਤੋਂ ਬਿਨਾ ਦੁੱਧ 9 ਕਿਲੋ ਤਿਆਰ ਹੋਊਗਾ ਇਹ ਥੱਲੇ।
ਹੈਗਾ ਪੱਕਾ ਦੁੱਧ?
ਹਾਂਜੀ ਭਾਈ, 40 42 ਦਿਨ ਹੋ ਗਏ ਇਹਨੂੰ ਟੀਕਾ ਹੀ ਭਰਿਆ ਅੱਜ ਵੈੜ ਨੂੰ।
ਤੋਰੋ ਫਿਰ ਇਹਨਾਂ।
ਹਾਂਜੀ। ਬਾਕੀ ਯਾਰ ਭਾਜੀ ਕੱਦ ਕਾਠ ਪਲੀ ਜੁੜੀ ਜੇ ਵੈੜ।
ਅੱਜ ਲੈ
ਥਣ ਥੁਣ ਇਹਨੂੰ ਬੜਾ ਚੰਗਾ ਲੱਗਾ ਜੀ। ਬਾਕੀ ਪਰ ਜੀ ਭਾਜੀ ਇਹ ਵੀ ਠੰਡੀ ਸੀਲ ਜੋ ਵੈੜ, ਇਹਦਾ ਚਵਾ ਚੂ ਵਿਖਾ ਦੇਣਾ ਜੋ।
ਇਹ ਵੀ ਕਹਿੰਦੇ ਦਿਖਾ ਦਈਏ, ਠੰਡੀ ਸੀਲ ਆ ਜਿਹੜੀ ਇਹ ਵੀ। ਅਗਲੇ ਪਿਛਲੇ ਥਣਾਂ ਦਾ ਚਵਾ ਦੇਖ ਸਕਦੇ। ਠੀਕ ਹੈ ਜੀ। ਬਾਕੀ ਇਹ ਆ ਵੀ ਚਲੋ ਅਜੇ ਪਸਮੀ ਨਹੀਂ ਆ।
ਹਾਂਜੀ, ਬਾਕੀ ਯਾਰ ਭਾਜੀ ਇਹ ਆ ਵੀ ਹੈ ਵੈੜ ਠੰਡੀ ਸੀਲ ਤੇ ਜਿੱਧਰੋਂ ਮਰਜ਼ੀ ਇਹਦੇ ਥੱਲੇ ਬੈਠੇ ਰਹੋ।
ਠੀਕ ਹੈ ਜੀ।
ਹਾਂਜੀ।
ਤੇ ਦੁੱਧ ਪੱਕਾ 9 ਲੀਟਰ ਹੈਗਾ ਜੀ?
ਦੁੱਧ ਭਾਜੀ ਪੱਕਾ 9 ਕਿਲੋ, ਵੱਛੀ ਨਿਕਲ ਆਈ ਭਾਜੀ ਰਕਮ ਦੀ ਵੈੜ ਜੋ। ਹੁਣ ਆਪਾਂ ਭਾਅ ਪਰਤੇ ਨਾ ਦੇ ਦੇਣੀ ਆ ਵੈੜ।
ਤੇ ਥਣ ਥਣ ਪੂਰੇ ਓਕੇ?
ਮੈਂ ਨਾ ਥਣ ਭਾਜੀ ਚੌਵੇਂ ਇੱਕੋ ਜਿਹੇ ਹੋਣਗੇ।
ਤੇ ਮੁੱਲ ਫਿਰ ਇਹਦਾ?
ਮੁੱਲ ਤੇ ਭਾਜੀ 20,000 ਕਰਦੇ ਜੋ।
ਅੱਛਾ।
ਹਾਂਜੀ, 18,000 ਰੁਪਏ ਦੇ ਦਈਏ।
17 ਦੀ ਦੇ ਦਿੰਦੇ ਆ।
16,000 ਦੀ ਭਾਜੀ ਵੱਛੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਆ ਜਿਹੜੀ ਜੀ?
ਇਹ ਵੀ ਯਾਰ ਭਾਈ ਜਰਸੀ ਬੱਚੇ ਤੋਂ ਬਿਨਾਂ ਜੋ ਵੈੜ, ਪਹਿਲਾ ਸੂਆ, ਚਾਰ ਦੰਦ ਹੋਊਗੀ ਵੈੜ।
ਠੀਕ ਹੈ। ਅੱਛਾ।
ਇਹ ਵੀ ਯਾਰ ਭਾਜੀ ਗਾਂ ਬਣੀ ਜੋ ਵੈੜ, ਟੀਕਾ ਇਹਨੂੰ ਵੀ ਲੱਗਾ 35 36 ਦਿਨ ਹੋਏ ਜੋ।
ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਦੁੱਧ ਭਾਜੀ 8 ਕਿਲੋ ਐ ਨੈਟ ਤਿਆਰ ਹੋਊਗਾ ਥੱਲੇ।
ਠੀਕ ਆ।
ਹਾਂਜੀ।
ਜਰਸੀ ਆ। ਬਾਕੀ ਇਹ ਆ ਵੀ ਚਲੋ ਕਿਸੇ ਵੀਰ ਨੇ ਸਿੰਗ ਨਹੀਂ ਦਿਖਾਏ ਇਹਦੇ।
ਜਰਸੀ ਵੱਛੀ ਭਾਜੀ। ਹਾਂਜੀ ਹਾਂਜੀ।
ਥੱਲਿਓਂ ਚੰਗੀ ਆ। ਤੇ ਇਹ ਆ ਵੀ ਅੱਜ ਹੈ ਸਾਰੀਆਂ ਗਰਮੀਆਂ ਵਾਲੀਆਂ ਹੀ ਆ।
ਗਰਮੀ ਵਾਲੇ ਭਾਜੀ ਤੋਹਫੇ ਹੀ ਆਦੇ ਅੱਜ। ਹਾਂ, ਇਹਦੇ ਥੱਲੇ ਭਾਜੀ ਇੱਥੇ ਹੀ ਬਹਿ ਜਾਓ ਭਾਵੇਂ, ਲੱਤ ਤੋਂ ਲੱਤ ਨਾ ਵੱਛੀ ਲਾਊਗੀ।
ਠੀਕ ਹੈ।
ਬਾਕੀ ਭਾਜੀ ਇਹਦਾ ਚਵਾ ਚੂ ਵਿਖਾ ਦਿੰਦੇ ਜੇ ਵੈੜ ਦਾ।
ਠੀਕ ਹੈ।
ਹਾਂਜੀ, ਆ ਠੰਡੀ ਸੀਲ ਜੋ। ਇਦਾਂ ਹੀ ਭਾਜੀ ਆਪਾਂ ਥੱਲੇ ਬਹਿ ਜਾਣਾ, ਕੋਈ ਇਹਨੂੰ ਰੱਸੀ ਨਹੀਂ, ਕੋਈ ਪਹਾੜਾ ਨਹੀਂ ਪਾਉਣਾ ਇਹਨੂੰ ਵੈੜ ਨੂੰ।
ਠੀਕ ਹੈ ਜੀ।
ਹਾਂਜੀ। ਇਹ ਵੀ ਯਾਰ ਭਾਜੀ ਐ ਚੋਣ ਪੋਲੀ ਜੇ ਰੂੰ ਵਰਗੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ।
ਇਹ ਭਾਜੀ ਐ ਠੰਡੀ ਸੀਲ ਜੇ, ਬਿਨਾ ਵੰਗੇ ਤੋਂ, ਬਿਨਾ ਪਹਾੜੇ ਤੋਂ, ਜਿੱਥੇ ਮਰਜ਼ੀ ਬਹਿ ਕੇ ਚੋ ਲਓ।
ਦੇਖ ਸਕਦੇ ਕਰੀ ਲਾਗੇ ਤੋਂ ਚੰਗੀ ਤਰ੍ਹਾਂ।
ਹਾਂਜੀ, ਪੂਰਾ ਭਾਜੀ ਥਣ ਆ ਦੇ।
ਤੇ ਉਤਰਾ ਵੀਰ ਜੀ ਥਣ ਥਣ ਪੂਰੇ ਹੀ ਆ?
ਮੈਂ ਨਾ ਥਣ ਭਾਜੀ ਬਰੋਬਰ ਹੋਣਗੇ ਸਾਰੀਆਂ ਦੇ ਹੀ।
ਤੇ ਇਹਦਾ ਮੁੱਲ ਫਿਰ?
ਮੁੱਲ ਭਾਜੀ ਇਹਦਾ 20,000 ਕਰਦੇ, 18,000 ਰੁਪਏ ਦੇ ਦਈਏ ਵੱਛੀ।
ਇਹ ਵੀ ਕਰ ਦਈਏ ਕੋਈ ਜਾਇਜ਼ ਹੋਰ।
17,000 ਦੀ ਭਾਜੀ ਵੈੜ ਦੇ ਦਾਂਗੇ।
ਅੱਛਾ, ਇਹ 17 ਦੀ ਦੇ ਦੋਗੇ।
ਛੋਟ ਛੱਪਾ ਭਾਜੀ ਮੌਕੇ ਤੇ ਮਾਣ ਤਾਨ ਕਰ ਦਾਂਗੇ ਥੋੜਾ ਬਹੁਤਾ।
ਠੀਕ ਹੈ ਜੀ।
ਹਾਂਜੀ, ਬਾਕੀ ਭਾਜੀ ਸੂਇਆ ਸੂਇਆ ਮਾਰਾ ਵਿੱਚ ਚੈੱਕ ਬਾਤ ਤਸੱਲੀ ਕਰੇ ਖੜਨ।
ਠੀਕ ਹੈ ਜੀ।
ਹਾਂਜੀ।
ਸਾਰੀਆਂ ਸੂਈਆਂ ਵਾ, ਗੱਬਣ ਕੋਈ ਵੀ ਨਹੀਂ ਆ। ਤੇ ਇੱਥੇ ਆਓ, ਦੋ ਦੋ ਟਾਈਮ ਚੋਵੋ, ਜੇ ਨਹੀਂ ਪਹੁੰਚ ਸਕਦੇ ਵੀਡੀਓ ਕਾਲ ਤੇ ਚਵਾਈ ਕਰਾ ਲਓ, ਪਰ ਤਸੱਲੀ ਆਪਣੀ ਆਪ ਕਰਕੇ ਖੜੋ ਜੀ।